ਅੱਜ ਆਪਾਂ ਅ, ਹੱਸਾ ਸ਼ਹੀਦਾਂ ਦੇ ਵਿੱਚ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਚ ਮੇਰੇ ਨਾਲ ਹਲਕੇ ਦੇ ਸਾਡੀ ਪਾਰਟੀ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ, ਜ਼ਿਲ੍ਹਾ ਪ੍ਰਧਾਨ ਬਲਜਿੰਦਰ ਸਿੰਘ ਢਿੱਲੋਂ ਜੀ, ਸਾਡੀ ਛੋਟੀ ਭੈਣ ਐਸਡੀਐਮ ਅਮਨਦੀਪ, ਬੀਡੀਓ ਸਾਹਿਬ, ਸਾਰੇ ਅਫਸਰ ਆਏ। ਅਸੀਂ ਅੱਜ ਜਿਹੜਾ ਅਠਾਈ ਫਰਵਰੀ ਨੂੰ ਬਹੁਤ ਇੱਕ ਸਾਡੇ ਦਸ ਪੰਦਰਾਂ ਪਿੰਡਾਂ ਦੇ ਵਿੱਚ ਕੁਦਰਤ ਦੀ ਬੜੀ ਜ਼ਬਰਦਸਤ ਕਰੋਪੀ ਹੋਈ ਸੀਗੀ, ਗੜੇ ਬਹੁਤ ਪੈ ਕੇ ਸਾਰੀ ਦੀ ਸਾਰੀ ਫਸਲ ਬਰਬਾਦ ਹੋ ਗਈ ਸੀਗੀ, ਤੇ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਐਡੀ ਜਲਦੀ ਗਿਰਦਾਵਰੀਆਂ ਕਰਾ ਕੇ, ਸਭ ਕੁਝ ਕਰਾ ਕੇ, ਤੇ ਅੱਜ ਅਸੀਂ ਮਤਲਬ ਜਿਹੜੇ ਆ ਚੈੱਕ ਜਿਹੜੇ ਆ ਵੰਡਣੇ ਸ਼ੁਰੂ ਕੀਤੇ ਆ। ਔਰ ਇਹਦੇ ਤੋਂ ਪਹਿਲਾਂ ਅਸੀਂ ਸਾਰੇ ਜਿਹੜੇ ਦੁੱਧ ਵਾਲੇ ਜਿਨ੍ਹਾਂ ਕੋ ਮਤਲਬ ਮੱਝਾਂ ਗਾਈਆਂ ਸੀਗੀਆਂ, ਉਹਨਾਂ ਵਾਸਤੇ ਚਾਰੇ ਦਾ ਵੀ ਪ੍ਰਬੰਧ ਕਰਕੇ ਦਿੱਤਾ। ਮਤਲਬ ਜਿੰਨੀ ਸਰਕਾਰ ਵੱਲੋਂ ਮਦਦ ਕੀ- ਕੀਤੀ ਜਾ ਸਕਦੀ ਕਾਨੂੰਨੀ ਤੌਰ ਤੇ, ਉਹ ਮਦਦ ਅਸੀਂ ਜਿਹੜੀ ਕੀਤੀ। ਅੱਜ ਕੁਝ ਕਿਸਾਨਾਂ ਨੂੰ ਇੱਥੇ ਚੈੱਕ ਦਿੱਤੇ ਆ। ਦੂਜੇ ਕਿਸਾਨਾਂ ਦੇ ਚੈੱਕ ਜਿਹੜੇ ਅੱਜ ਸ਼ਾਮ ਤੋਂ ਬਾਅਦ, ਸਵੇਰ ਤੋਂ ਬਾਅਦ ਆਨਲਾਈਨ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੈਣੇ ਜਿਹੜੇ ਸ਼ੁਰੂ ਹੋ ਜਾਣਗੇ। ਮੈਂ ਇੱਕ ਵਾਰ ਫਿਰ ਆਪਣੇ ਮੁੱਖ ਮੰਤਰੀ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਔਖੇ ਟਾਈਮ ਤੇ ਸਾਡੇ ਕਿਸਾਨਾਂ ਦੀ ਜਿਹੜੀ ਉਹ ਬਾਂਹ ਫੜੀ।